ਮੰਮੀ ਬੈਠੇ ਜੇ?
ਆ ਜਾ ਪੁੱਤ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਮੈਂ ਤਾਂ ਆਇਆ ਸੀ ਤੁਹਾਡੇ ਵੱਲ।
ਕਰ, ਕਿਹੜੀ ਗੱਲ ਵਾ?
ਗੱਲ ਮੈਂ ਇਹ ਕਰਨੀ ਵੀ ਤੁਹਾਨੂੰ ਪਤਾ ਮੇਰੀ ਬਾਰ੍ਹਵੀਂ ਹੋ ਗਈ ਆ।
ਹਾਂ।
ਤੇ ਤੁਸੀਂ ਕਹਿਣ ਦੇ ਵੀ ਬਾਹਰ ਦਾ ਵੇਖਣਾ ਵਾ, ਪਰ ਮੈਂ ਬਾਹਰ ਨਹੀਂ ਜਾਣਾ।
ਚੱਲ ਅਸੀਂ ਕਦੋਂ ਕਹਿੰਦੇ ਤੂੰ ਬਾਹਰ ਜਾ? ਜੋ ਤੇਰੇ ਮਨ ਵਿੱਚ ਹੈਗਾ ਵਾ ਤੂੰ ਉਹ ਕਰ ਲੈ, ਇੱਥੇ ਕੋਈ ਨੌਕਰੀ ਕਰ ਲਾ, ਕੋਈ ਕੋਰਸ ਕਰ ਲਾ।
ਉਹੀ ਮੈਂ ਕਹਿਣ ਡਿਆ ਵਾ ਨਾ, ਮੇਰੇ ਨਾਲ ਦੇ ਮੁੰਡਿਆਂ ਨੇ ਵੀ ਨਾ ਇੱਥੇ ਪੜ੍ਹਨਾ ਵਾ।
ਹੂੰ।
ਮੇਰਾ ਵੀ ਇਰਾਦਾ ਵਾ ਮੈਂ ਕੋਈ ਕੋਰਸ ਕਰ ਲਾਂ, ਤੇ ਆਪਾਂ ਕੀਤਾ ਪਤਾ ਅੰਮ੍ਰਿਤਸਰ, ਤੇ ਜਿਹੜਾ ਕੋਰਸ ਮੈਂ ਕਹਿੰਦਾ ਵਾ ਨਾ, ਉਹਦੇ 'ਚ ਪਰ ਇਹ ਆ ਵੀ ਖਰਚਾ ਬੜਾ ਹੈਗਾ ਵਾ।
ਅੱਛਾ। ਹੂੰ। ਚੱਲ ਪੁੱਤ ਕੋਈ ਗੱਲ ਨਹੀਂ, ਖਰਚਾ ਤਾਂ ਫਿਰ ਲੱਗਣਾ ਹੀ ਆ। ਜੇ ਤੈਨੂੰ ਮੰਨ ਲਾ ਅਸੀਂ ਬਾਹਰ ਘੱਲਾਂਗੇ, ਵੀਹ ਪੰਜੀ ਲੱਖ ਉੱਤੇ ਵੀ ਲੱਗਣਾ, ਫੇਰ ਹੀ ਘੱਲਣਾ। ਉੱਥੇ ਕਿਹੜਾ ਜਾਂਦਿਆਂ ਕੰਮ ਰੱਖਿਆ ਵਾ ਵੀ ਜਾਂਦਿਆਂ ਕੰਮ ਕਰਨ ਡੈ ਪੈਣਾ। ਤੇ ਜੇ ਇੱਥੇ ਪੈਸੇ ਲਾਉਣੇ ਪੈਣਗੇ ਨਾ, ਇੱਥੇ ਵਧੀਆ ਵਾ।
ਮਾਂ ਪੁੱਤ ਗੱਲਾਂ ਕਰਨ ਦੇ ਐ, ਇਹ ਕਿਹੜੀਆਂ ਗੱਲਾਂ ਕਰਨ ਦੇ ਐ? ਅੱਛਾ, ਕਰਨ ਬੈਠਾ ਹੈ, ਕੋਈ ਕੋਰਸ ਦੀ ਗੱਲ ਕਰਨ ਦੇ ਐ। ਕੋਰਸ ਤੇ ਤੈਨੂੰ ਚੰਗੀ ਤਰ੍ਹਾਂ ਕਰਾਉਂਗੀ। ਅੱਛਾ, ਬਾਹਰ ਨਹੀਂ ਜਾਣਾ, ਇੱਥੇ ਡਿਪਲੋਮਾ ਕਰਨਾ ਕਹਿਣ ਡਿਆ ਏ। ਇਹਨਾਂ ਨੂੰ ਪੁੱਛੇ ਇੱਥੇ ਡਿਪਲੋਮਾ ਕਰਨਾ ਸੌਖਾ ਏ? ਕਿੰਨੇ ਪੈਸੇ ਲੱਗਦੇ ਐ? ਹੈ ਤੇ ਵੈਸੇ ਬੜੇ ਚਲਾਕ ਐ, ਮੁਖਤਿਆਰੀ ਆਪਣੇ ਕੋਲ ਰੱਖੀ ਐ ਤੇ ਹੁਣ ਮੁੰਡਾ ਵੀ ਪੜ੍ਹਾ ਲੈਣਾ ਤੇ ਸਾਂਝੇ ਘਰ 'ਚ ਵਿਆਹ ਵੀ ਕਰ ਦੇਣਾ ਮੁੰਡੇ ਦਾ, ਹੁਣ ਨਹੀਂ ਪੈਸੇ ਲੱਗਣੇ। ਇੱਦਾਂ ਕਰਦੀ ਹਾਂ, ਦਵਾਈ ਫੜ ਕੇ ਲਿਆਵਾਂ, ਪਹਿਲੇ ਤੇ ਮਾਤਾ ਨੂੰ ਦਵਾਂ, ਜਿਹੜਾ ਮਾਤਾ ਇਹਨਾਂ ਦੀ ਗੱਲ ਨਾ ਸੁਣੇ ਤੇ ਇਹ ਮਾੜੇ ਮੋਟੇ ਕੰਮ ਕਰੇ। ਡਿਪਲੋਮਾ ਤੈਨੂੰ ਮੈਂ ਵੀ ਨਹੀਂ ਕਰਨ ਦਿੰਦੀ। ਮਾਤਾ ਨੂੰ ਵੱਸ 'ਚ ਕਰਕੇ ਨਾ ਮਾਤਾ ਕੋਲੋਂ ਕਲਹਾਉਂਗੀ ਦੀਦੀ ਨੂੰ ਕਿ ਨਹੀਂ, ਡਿਪਲੋਮਾ ਨਹੀਂ ਕਰਨਾ, ਬਥੇਰੀ ਆਪਣੀ ਪੈਲੀ ਹੈ, ਵਾਢੀ ਵੁੱਢੀ ਕਰੇਗਾ।
ਤੇ ਪੁੱਤ ਸਾਡੀਆਂ ਅੱਖਾਂ ਸਾਹਮਣੇ ਰਹੇਗਾ, ਸਵੇਰੇ ਜਾਇਆ ਕਰੇਗਾ ਤੇ ਸ਼ਾਮਾਂ ਨੂੰ ਘਰ ਆ ਜਾਇਆ ਕਰੇਗਾ। ਅਸੀਂ ਕਿਹੜਾ ਚਾਹੁੰਦੇ ਆ ਕਿ ਤੂੰ ਬਾਹਰ ਜਾਵੇਂ? ਮੈਂ ਤਾਂ ਤੈਨੂੰ ਕਹਿ ਹੀ ਨਹੀਂ ਸਕਦੀ। ਆ ਚੰਗਾ ਹੋਇਆ ਤੂੰ ਆਪੇ ਹੀ ਮੈਨੂੰ ਕਹਿਤਾ ਵਾ।
ਪਰ ਜਿਹੜੀ ਨੌਕਰੀ ਮੈਂ ਵੇਖਣ ਡਿਆ ਵਾ ਨਾ, ਨਾਲੇ ਮਿਲ ਵੀ ਜਾਣੀ ਉਹ ਕੋਰਸ ਕਰਕੇ, ਉਹ ਪੱਕਾ ਵਾ।
ਚੱਲ ਕੋਈ ਗੱਲ ਨਹੀਂ, ਤੂੰ ਪੈਸਿਆਂ ਦਾ ਫਿਕਰ ਨਾ ਕਰ, ਫੀਸ ਅਸੀਂ ਦਵਾਂਗੇ, ਭਾਵੇਂ ਔਖੇ ਹੋ ਕੇ ਦੇਈਏ। ਤੂੰ ਆਪਣੀ ਪੜ੍ਹਾਈ ਵੱਲ ਧਿਆਨ ਦੇਣਾ ਵਾ, ਠੀਕ ਆ ਨਾ?
ਆਹ ਤੇ ਕੋਈ ਗੱਲ ਨਹੀਂ, ਪਾਪਾ ਨੇ ਇੱਕ ਵਾਰੀ ਸਲਾਹ ਕਰ ਲਿਓ ਤੇ ਪਾਪਾ ਨੂੰ ਵੀ ਦੱਸ ਦਿਓ।
ਪਾਪਾ ਨਾਲ ਤਾਂ ਮੈਂ ਸਲਾਹ ਕਰ ਹੀ ਲਊਂਗੀ, ਪਰ ਤੈਨੂੰ ਪਤਾ ਵਾ ਤੇਰੇ ਪਾਪਾ ਕੋਈ ਨੌਕਰੀ ਪੇਸ਼ਾ ਨਹੀਂ ਕਰਦੇ, ਘਰ ਦਾ ਕੰਮ ਹੀ ਆ। ਤੇ ਜ਼ਮੀਨ ਦੇ ਵਿੱਚੋਂ ਪੈਸੇ ਕੱਢ ਕੇ ਨਾ ਫੀਸਾਂ ਦੇਣੀਆਂ ਬੜੀਆਂ ਔਖੀਆਂ ਵਾ। ਤੂੰ ਵੀ ਸਿਆਣਾ ਵਾ ਤੇ ਹੁਣ ਸਿਆਣਾ ਬਣ ਕੇ ਪੜ੍ਹ, ਤੇ ਫੀਸ ਦੀ ਕੋਈ ਗੱਲ ਨੀ ਗੀ। ਮੈਨੂੰ ਪਤਾ ਵਾ ਵੀ ਪਾਪਾ ਨੇ ਨਾ ਨੀ ਗੀ ਕਰਨੀ।
ਚਲੋ ਕੋਈ ਗੱਲ ਨਹੀਂ, ਫਿਰ ਵੀ ਇੱਕ ਵਾਰੀ ਪੁੱਛ ਲਿਓ ਤੁਸੀਂ।
ਕੋਈ ਨੀ, ਮੈਂ ਪੁੱਛ ਲੂੰਗੀ। ਚੱਲ ਆ ਚੰਗਾ ਹੋ ਗਿਆ ਜਿਹੜਾ ਇਹਦਾ ਨਾ ਆਪੇ ਹੀ ਮਨ ਬਦਲ ਗਿਆ ਵਾ ਵੀ ਮੈਂ ਬਾਹਰ ਨਹੀਂ ਜਾਣਾ। ਜੇ ਬਾਹਰ ਚਲ ਜੂਗਾ ਕੀ ਪਤਾ ਉੱਥੇ ਪੰਜ ਸਾਲ ਲੱਗਣੇ ਆ ਕਿ ਦਸ ਸਾਲ ਲੱਗਣੇ ਆ। ਅਸੀਂ ਮੂੰਹ ਚੁੱਕ ਚੁੱਕ ਕੇ ਵੇਂਹਦੇ ਰਵਾਂਗੇ ਵੀ ਕਰਨ ਅੱਜ ਵੀ ਆਉਂਦਾ ਵਾ, ਅੱਜ ਵੀ ਆਉਂਦਾ ਵਾ। ਤੇ ਗਏ ਦਾ ਕੀ ਪਤਾ ਇਹਨੇ ਕਹਿਣਾ ਵਾ ਕੋਈ ਨੀ ਦੋ ਸਾਲ ਹੋਰ ਲਾ ਆਉਣਾ ਵਾ। ਇੱਥੇ ਨੌਕਰੀ ਕਰ ਲੂਗਾ ਨਾ ਤੇ ਵਧੀਆ ਵਾ, ਭਾਵੇਂ ਪ੍ਰਾਈਵੇਟ ਹੀ ਹੋਵੇ, ਹਾਂ ਆਪਣੇ ਟੱਬਰ ਵਿੱਚ ਧਿਆਨ ਕੇ ਵਿਆਹ ਕਰੂਗਾ।
ਲਖਬੀਰ, ਗੱਲ ਸੁਣੋ ਮੇਰੀ ਇੱਧਰ ਆਣ ਕੇ। ਪੱਠੇ ਹੀ ਪਾਈ ਜਾਏ ਤੁਸੀਂ, ਗੱਲ ਸੁਣੋ, ਇੱਧਰ ਆਓ।
ਹਾਂ ਦੀਪ। ਹਾਂ ਦੱਸ, ਤੂੰ ਇੱਥੇ ਕੀ ਕਰਨ ਡਈ?
ਤੁਸੀਂ ਪੱਠੇ ਪਾਈ ਜਾਓ, ਉੱਧਰ ਦੇਖੋ ਸਲਾਵਾਂ ਹੋਣ ਦੀਆਂ।
ਕੀ ਹੋ ਗਿਆ ਵਾ?
ਕੀ ਹੋ ਗਿਆ ਕਿ ਦੀਦੀ ਤੇ ਕਰਨ ਬੈਠੇ ਸੀ ਤੇ ਕਰਨ ਕਹਿਣ ਦਿਆ ਸੀ ਕਿ ਮੇਰੀ ਪਲੱਸ ਟੂ ਹੋ ਗਈ ਆ ਤੇ ਮੈਂ ਡਿਪਲੋਮਾ ਕਰਨਾ ਹੈ।
ਹਾਂ। ਹੂੰ। ਅੱਛਾ।
ਦੀਦੀ ਆਂਦੀ ਸੀ ਕਿ ਚੱਲ ਬਾਹਰ ਭੇਜ ਦਿੰਨੇ ਆ, ਤੇ ਕਹਿੰਦਾ ਨਹੀਂ, ਮੈਂ ਨਾ ਕੋਰਸ ਕਰਨਾ ਬੜਾ ਹੀ ਮਹਿੰਗਾ ਏ।
ਹੂੰ। ਹੂੰ।
ਤੁਸੀਂ ਵੇਖੋ, ਨਿਆਣਾ ਵੀ ਵੱਡਾ ਹੋ ਗਿਆ, ਉਹਨੂੰ ਕੋਰਸ ਵੀ ਕਰਾ ਲੈਣਾ ਸਾਂਝੇ ਘਰ ਚੋਂ, ਬਾਅਦ ਚ ਉਹਦਾ ਵਿਆਹ ਵੀ ਕਰ ਦੇਣਾ। ਤੁਹਾਡੇ ਪੱਲੇ ਕੀ ਆਣਾ?
ਯਾਰ ਮੇਰੀ ਗੱਲ ਸੁਣ, ਮੈਨੂੰ ਵੀ ਇਹਨਾਂ ਨੇ ਪੜ੍ਹਾਇਆ ਵਾ ਤੇ ਹੁਣ ਉਹਨੂੰ ਕੋਰਸ ਕਰਾਉਣਾ ਨਹੀਂ ਇਹਨਾਂ ਨੇ?
ਤੁਸੀਂ ਪੜ੍ਹ ਕੇ ਕਿਹੜੇ ਰੰਗ ਲਾ ਤੇ ਆ ਜਾ ਕੇ ਤੇ ਪੱਠੇ ਪਾ ਲਏ, ਪੈਲੀ ਨੂੰ ਚੱਲ ਗਏ, ਇਹੀ ਕੰਮ ਕੀਤੇ ਆ ਕਿ ਨੌਕਰੀ ਲੱਗੀ ਆ?
ਉਹ ਘਰ ਦੇ ਕੰਮ ਹੁਣ ਕਰਨੇ ਹੁੰਦੇ, ਬੰਦਿਆਂ ਨੇ ਕਰਨੇ ਹੁੰਦੇ, ਕਿੰਨੇ ਕਰਨੇ ਹੁੰਦੇ ਦੱਸ?
ਤੇ ਜੇ ਕੋਰਸ ਕੀਤਾ ਤੇ ਫਿਰ ਨੌਕਰੀ ਵੀ ਲੈਣੀ ਸੀ ਨਾ, ਨੌਕਰੀ ਤੇ ਨਹੀਂ ਤੁਹਾਨੂੰ ਲਵਾਇਆ ਨਾ।
ਓ ਯਾਰ ਇੱਕ ਦੀ ਗੱਲਾਂ ਕਰਨ ਡਈ ਆ।
ਕਿੱਦਾਂ ਦੀਆਂ ਗੱਲਾਂ ਨੇ, ਮੈਂ ਸੁਣ ਮੈਂ ਗੱਲ ਕਰਨ ਨਹੀਂ, ਤੁਸੀਂ ਸਮਝਦੇ ਨਹੀਂ ਹੈਗੇ।
ਕੀ ਅੰਦਰ ਸੁਣ ਕੇ ਆਏ ਨਹੀਂ ਤੂੰ ਦੱਸ?
ਤੁਸੀਂ ਨਾ ਉਹਨਾਂ ਦੇ ਨਾ ਥੱਲੇ ਲੱਗੇ ਹੋ, ਤੁਹਾਨੂੰ ਉਹਨਾਂ ਨੇ ਕੁਛ ਨਹੀਂ ਉਹ ਦੇਣਾ।
ਤੂੰ ਨੁੱਕਰ ਤੋਂ ਲੱਗ ਲੱਗ ਗੱਲਾਂ ਸੁਣਦੀ ਰਹਿੰਦੀ ਆ ਬਸ।
ਉਹ ਮੈਂ ਰਸੋਈ 'ਚ ਕੰਮ ਕਰਨ ਨਹੀਂ ਸੀ ਤੇ ਬਾਹਰ ਲੱਗੇ ਸੀ ਮਾਂ ਪੁੱਤ ਚੂੰ ਚੂੰ ਕਰਨ, ਮੈਂ ਕਿਹਾ ਸੋਨਾ ਕੀ ਕਹਿੰਦੇ ਆ।
ਜੇ ਹੁਣ ਸਾਂਝੇ ਘਰ ਚ ਰਹਿੰਦੇ ਆ ਤੇ ਪੈਸੇ ਸਾਂਝੇ ਘਰ ਚ ਲੱਗਣੇ ਆ।
ਮੈਂ ਉਹਨੂੰ ਡਿਪਲੋਮਾ ਨਹੀਂ ਉਹ ਕਰਨ ਦੇਣਾ। ਜੇ ਤੁਸੀਂ ਇੱਥੇ ਕਰਨ ਦੇ ਹੋ, ਵਾਢੀ ਕਰਨ ਦੇ ਹੋ ਕੋਰਸ ਕਰਕੇ, ਇਹ ਵੀ ਵਾਢੀ ਕਰੇ, ਪੈਲੀ ਹੈਗੀ ਬਥੇਰੀ, ਜਿਹੜੇ ਪੈਸੇ ਇਹਦੇ ਕੋਰਸ ਤੇ ਲਾਣੇ ਉਹਦੀ ਪੈਲੀ ਲੈਣ ਹਾਂ ਕਿੱਲਾ ਹੋਰ, ਤੇ ਸਾਰਾ ਸਾਂਝੇ ਘਰ 'ਚ ਸਾਰਾ ਕੁਝ ਚੱਲੇ।
ਪਤਾ ਨਹੀਂ ਵੀ ਇੰਨਾ ਦਿਮਾਗ ਕਿੱਥੋਂ ਲੈ ਕੇ ਆਉਂਦੇ।
ਮੇਰੀ ਗੱਲ ਸੁਣੋ, ਤੁਸੀਂ ਨਾ ਬੁੱਧੂ ਹੀ ਰਹਿਣਾ ਸਾਰੀ ਉਮਰ। ਵੇਖ ਲਓ ਉਹਨਾਂ ਨੇ ਆਪਣਾ ਕਿੰਨਾ ਸਾਰਾ ਕੁਝ ਕਰਨ ਦੇ, ਮੁਖਤਿਆਰੀ ਕਰਕੇ ਸਾਰੇ ਕੰਮ ਉਹ ਕਰਨ ਦੇ ਆ। ਤੁਸੀਂ ਇੱਦਾਂ ਕਰੋ, ਘਰ ਤੋਂ ਤੇ ਅੱਡ ਉਹ ਕਰਨ ਨਹੀਂ ਉਹਦੇ, ਰੌਲਾ ਹੀ ਪੈਂਦਾ ਏ। ਇੱਦਾਂ ਕਰੋ, ਪੈਲੀ ਅੱਡ ਕਰੋ ਆਪਣੀ। ਜਿਹੜੇ ਕੰਮ ਤੁਸੀਂ ਵਾਢੀ ਕਰਦੇ ਹੋ ਉਹਦੇ ਪੈਸੇ ਤੁਹਾਨੂੰ ਆਉਣਗੇ, ਬਾਕੀ ਉਹਨਾਂ ਨੂੰ ਆਉਣਗੇ। ਭਲਕੇ ਸਾਡਾ ਵੀ ਜਵਾਕ ਹੋਣਾ ਏ ਤੇ ਅਸੀਂ ਹੁਣ ਪੈਸੇ ਜੋੜਾਂਗੇ ਤੇ ਫੇਰ ਅੱਗੇ ਜਾ ਕੇ ਉਹਦੇ ਖਰਚੇ ਚੱਕਾਂਗੇ। ਉਹਨਾਂ ਨੇ ਤੇ ਆਪਣਾ ਮੁੰਡਾ ਵੱਡਾ ਕਰ ਲਿਆ ਸਾਂਝੇ ਘਰ 'ਚੋਂ, ਜੇ ਉਹਨਾਂ ਨੇ ਕੋਰਸ ਵੀ ਕਰਾਤਾ, ਵਿਆਹ ਵੀ ਦੇਣਾ, ਉਹਨਾਂ ਨੇ ਤੇ ਆਪਣਾ ਸਾਰਾ ਕੰਮ ਸਿੱਧੇ ਕਰ ਲੈਣਾ। ਤੁਸੀਂ ਬਸ ਨਾ ਥੱਲੇ ਲੱਗਣਾ ਉਹਨਾਂ ਦੇ, ਤੁਹਾਡੇ ਹੱਥ ਕੀ ਆਉਣਾ?
ਗੱਲ ਸੁਣ, ਕੋਈ ਚੰਗੀ ਗੱਲ ਵੀ ਕਰ ਲਿਆ ਕਰ। ਜਦੋਂ ਆਉਣੀ ਆ ਕਦੀ ਇੱਧਰੋਂ ਅੱਡ ਹੋ ਜਾਓ, ਕਦੀ ਉੱਧਰੋਂ ਅੱਡ ਹੋ ਜਾਓ, ਕੋਈ ਹੋਰ ਨਹੀਂ ਗੱਲ ਆਉਂਦੀ ਤੈਨੂੰ? ਨਾਲੇ ਮੇਰੀ ਗੱਲ ਸੁਣ, ਜੇ ਵੀਰ ਹੋਣਾ ਨੇ ਮੇਰੇ ਤੇ ਪੈਸੇ ਲਾਏ ਆ, ਸਾਂਝੇ ਘਰ ਤੋਂ ਹੀ ਲਾਏ ਆ, ਤੇ ਜੇ ਕੱਲ ਨੂੰ ਆ ਆਪਣੇ ਮੁੰਡਾ ਪੜ੍ਹਾ ਲੈਣਗੇ ਤੇ ਕਿਹੜੀ ਮਾੜੀ ਗੱਲ ਵਾ? ਨਾਲੇ ਮੈਨੂੰ ਇਹਨਾਂ ਨੇ ਜਿਹੜਾ ਕੋਰਸ ਕਰਵਾਇਆ ਵਾ, ਮੈਂ ਵੀ ਤੇ ਗਾੜੀ ਭਰਨੀ ਲਿਆਵਾਂ ਟੈਸਟ, ਪੰਜ ਸੱਤ ਲੱਖ ਦੀ ਲੋੜ ਪਈ, ਤੇਰੇ ਕੋਲ ਹੈਗੇ ਆ? ਪੇਕਿਓ ਲੈਂਗੀ ਜਾਂ ਜੇ ਲੈਂਗੀ ਤੇ ਮੈਨੂੰ ਦੱਸ ਦੇ, ਮੈਂ ਪੈਲੀ ਦੀ ਗੱਲ ਵੀ ਕਰ ਲੈਣਾ। ਬਸ ਇਹੋ ਗੱਲ ਰਹਿ ਗਈ ਕਰਨ ਵਾਲੀ ਹੁਣ।
ਹਰ ਗੱਲ 'ਚ ਮੇਰੇ ਪੇਕੇ ਕਿਉਂ ਲਿਆਨੇ? ਮੈਂ ਪੇਕਿਆਂ ਤੋਂ ਪੈਸੇ ਕਿਉਂ ਲਿਆਵਾਂ? ਉਹਨਾਂ ਨੇ ਵਿਆਹ ਕੇ ਮੈਨੂੰ ਭੇਜਤਾ, ਉਹ ਥੋੜ੍ਹਾ ਹੈ ਕੰਮ। ਤੁਸੀਂ ਸਾਰਾ ਦਿਨ ਇੱਥੇ ਲੱਗੇ ਰਹਿੰਦੇ ਹੋ, ਸਾਰੀ ਦੁਪਹਿਰ ਲੱਗੇ ਰਹਿੰਦੇ ਹੋ, ਤੇ ਪੈਸੇ ਮੈਂ ਪੇਕਿਆਂ ਤੋਂ ਕਿਉਂ ਲਿਆਵਾਂ?
ਤੇ ਮੇਰੀ ਗੱਲ ਸੁਣ, ਜਿੱਦਾਂ ਦੇ ਤੂੰ ਗੱਲਾਂ ਕਰਨ ਡਈ ਆ ਤੇ ਮੈਂ ਉਹੀ ਕਹਿਣਾ, ਮੈਂ ਹੋਰ ਕੀ ਕਵਾਂ ਦੱਸ?
ਅਗਲਿਆਂ ਨੇ ਕੀ ਸੋਚਣਾ ਕਿ ਇਹਦੇ ਸਹੁਰੇ ਇੰਨੇ ਭੁੱਖੇ ਆ, ਇੱਥੋਂ ਪੈਸੇ ਮੰਗਣ ਦੀ ਆ।
ਉਹ ਤੂੰ ਉਹ ਗੱਲਾਂ ਨਾ ਨਾ ਸੋਚ, ਤੂੰ ਇਹ ਵੇਖ ਨਾ ਵੀ ਜੇ ਕਰਨ ਨੂੰ ਉਹ ਪੜ੍ਹਾਉਣ ਡੇ ਆ, ਜੇ ਉਹਨਾਂ ਨੇ ਕੋਰਸ ਵੀ ਕਰਾਉਣਾ ਵਾ, ਸਾਂਝੇ ਘਰ ਚ ਕਰਾਉਣਾ ਵਾ, ਤੇ ਕੱਲ ਨੂੰ ਆਪਣਾ ਮੁੰਡਾ ਜਾਂ ਕੁੜੀ ਹੋਊਗੀ ਤੇ ਉਹਨੂੰ ਵੀ ਕੋਰਸ ਸਾਂਝੇ ਘਰ ਤੋਂ ਹੀ ਹੋਣਾ ਵਾ।
ਹੂੰ। ਤੇ ਕਰਨ ਤੇ ਹੋ ਗਿਆ ਅਠਾਰਾਂ ਉੱਨੀ ਸਾਲਾਂ ਦਾ, ਆਪਣਾ ਹਜੇ ਹੋਣਾ, ਕਦੋਂ ਉਹਨੇ ਵੱਡਾ ਹੋਣਾ ਉਦੋਂ ਤੱਕ ਕੀ ਪਤਾ ਦੀਦੀ ਦਾ ਜਿੱਦਾਂ ਦਾ ਸੁਭਾਅ ਏ, ਕੀ ਪਤਾ ਕੋਠੀ ਅੱਡ ਪਾ ਲੈਣੀ ਉਹਨਾਂ ਨੇ।
ਉਹ ਯਾਰ ਅੱਡ ਜੇ ਪਾਉਣੀ ਹੁੰਦੀ ਨਾ, ਹੁਣ ਤੱਕ ਉਹਨਾਂ ਨੇ ਹੋ ਜਾਣਾ ਸੀ ਅੱਡ।
ਤੁਹਾਨੂੰ ਇਸ ਗੱਲ ਦੀ ਪਤਾ?
ਉਹਨਾਂ ਦੇ ਮਨ 'ਚ ਨਹੀਂ ਹੈਗਾ ਕੁਛ ਵੀ। ਤੂੰ ਐਵੇਂ ਪੁੱਠੀ ਸਿੱਧੀਆਂ ਗੱਲਾਂ ਨਾ ਸੋਚਿਆ ਕਰ।
ਸਮੇਂ ਦਾ ਨਹੀਂ ਪਤਾ ਹੁੰਦਾ, ਚਲਾਕ ਬਥੇਰੇ ਨੇ ਦੀਦੀ ਭਾਜੀ।
ਸੁਣ, ਜੇ ਉਹ ਚਲਾਕ ਹੁੰਦੇ ਨਾ ਤੇ ਉਹਨਾਂ ਨੇ ਇਸ ਟਾਈਮ ਤੇ ਲੱਖਾਂ ਰੁਪਏ ਜੋੜ ਲੈਣੇ ਸੀ। ਮੈਂ ਤਾਂ ਉਹਨਾਂ ਤੋਂ ਕਦੀ ਤੱਕ ਤੱਕ ਹਿਸਾਬ ਨਹੀਂ ਪੁੱਛਿਆ ਕਿ ਕਿ ਪੈਲੀ ਦਾ ਵੀ।
ਇਹੀ ਤੇ ਗੱਲ ਹੈ ਨਾ, ਕਦੀ ਪੁੱਛਿਆ ਨਹੀਂ ਹੈ ਤੇ ਉਹ ਸਾਰੇ ਆਪਣੇ ਕੰਮ ਕਰੀ ਜਾਂਦੇ ਆ।
ਯਾਰ ਕੰਮ ਕਰੀ ਜਾਣ ਡੇ, ਹੁਣ ਜਿਹੜੀ ਘਰ 'ਚ ਜ਼ਿਆਦਾ ਜ਼ਰੂਰਤ ਆ ਕੰਮ ਉਹੀ ਹੋਣ ਡੇ ਆ।
ਮੈਂ ਤੁਹਾਡੇ ਨਾਲ ਨਾ ਗੱਲ ਕਰਨ ਆਈ ਸੀ ਕਰਨ ਦੀ ਕਿ ਉਹਨੂੰ ਕੋਰਸ ਨਹੀਂ ਕਰਨ, ਤੁਸੀਂ ਯਾਰ ਹੋਰ ਹੀ ਗੱਲਾਂ ਲੈ ਕੇ ਬਹਿ ਜਾਣੇ, ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ ਹੁੰਦਾ ਮੇਰਾ ਹਰ ਵਾਰ।
ਤੇ ਗੱਲ ਤੂੰ ਚੰਗੀ ਕਰੇ ਤੇ ਮੈਂ ਤੇਰੀ ਗੱਲ ਸੁਣ ਵੀ ਲਵਾਂ।
ਤੁਸੀਂ ਅੱਜ ਤੱਕ ਮੇਰੀ ਕੋਈ ਗੱਲ ਹੀ ਨਹੀਂ ਸੁਣੀ।
ਗੱਲ ਕੋਈ ਸੁਣਨ ਵਾਲੀ ਹੋਊਗੀ ਨਾ ਤੇ ਮੈਂ ਸੁਣ ਲੂੰਗਾ।
ਕੋਈ ਗੱਲ ਨਹੀਂ, ਨਾਲੇ ਪੱਠੇ ਪਾਓ ਤੇ ਨਾਲੇ ਮੇਰੀ ਗੱਲ ਤੇ ਗੌਰ ਕਰਿਓ, ਫਿਰ ਦ- ਦੱਸ ਅਹ ਸੋਚਿਓ ਕਿ ਹਾਂ ਦੀਪ ਸਹੀ ਕਹਿੰਦੀ ਸੀ।
ਚੱਲ ਕੋਈ ਨਹੀਂ, ਕਰ ਤੂੰ ਆਪਣਾ ਕੰਮ ਜਾ ਕੇ ਜਿਹੜਾ ਕਰਨਾ।
ਆਹੋ ਚੱਲੀ ਮੈਂ।
ਰੋਜ਼ ਕੋਈ ਨਾ ਕੋਈ ਸਕੀਮ ਲਾ ਕੇ ਆ ਜਾਂਦੀ ਹੈ। ਇਹ ਤੇ ਮੈਨੂੰ ਕਹਿਣ ਡਈ ਆ ਅੱਡ ਹੋ ਜਾਓ, ਪਰ ਮੈਨੂੰ ਪਤਾ ਨਾ ਜੇ ਮੈਂ ਵੀਰ ਨਾਲ ਗੱਲ ਕੀਤੀ ਉਹਨਾਂ ਨੇ ਤਾਂ ਇਹੀ ਸੋਚਣਾ ਵੀ ਅੱਜ ਮੇਰਾ ਮੁੰਡਾ ਜਵਾਨ ਹੋਇਆ ਤੇ ਇਹ ਗੱਲਾਂ ਕਰਨ ਲੱਗ ਪਿਆ, ਅੱਜ ਸਾਨੂੰ ਲੋੜ ਪਈ ਆ ਤੇ ਸਾਡੇ ਤੋਂ ਪਾਸਾ ਵੱਟਣ ਡੇ। ਪਤਾ ਨਹੀਂ ਹੁੰਦਾ ਸਮੇਂ ਦਾ ਕਿਹਦੀ ਲੋੜ ਕਦੋਂ ਪੈ ਜਾਣੀ ਆ। ਕੋਈ ਗੱਲ ਨਹੀਂ। ਹਾਂਜੀ ਵੀਰ ਜੀ ਬੈਠੇ ਜੇ,
ਆ ਜਾ ਲਖਬੀਰ।
ਕਾਹਦਾ ਹਿਸਾਬ ਕਰੀ ਜਾਂਦੇ ਜੇ?
ਉਹ ਹਿਸਾਬ ਕਾਹਦਾ ਕਰਨਾ ਵਾ, ਉਹ ਇਹੋ ਵੇਖਣ ਡਿਆ ਸੀ ਵੀ ਖਾਦ ਕਿੰਨੇ ਦੀ ਆਈ ਆ ਤੇ ਡੀ ਏ ਪੀ ਯੂਰੀਆ ਲਿਆਂਦੀ ਸੀ, ਉਹ ਮਚੈਟੀ ਮਚੂਟੀ ਲਿਆਂਦੀ ਸੀ, ਉਹ ਡਿਆ ਹਿਸਾਬ ਕਿਤਾਬ ਕਰਨ ਵੀ ਕਿੰਨੇ ਕਿੰਨੇ ਦੀ ਆਈ ਆ।
ਅੱਛਾ ਅੱਛਾ, ਠੀਕ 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 ਆ।
ਹਾਂ
ਉਹ ਮੈਂ ਵੀ ਤੁਹਾਡੇ ਲਈ ਆਇਆ ਸੀ, ਮੈਂ ਕਿਹਾ ਵੀ ਪੁੱਛੀਏ ਭਲਾ ਭਾਈ ਨੂੰ ਜਾ ਕੇ ਵੀ ਕਿੰਨੇ ਕੁ ਦਾ ਹੋਇਆ ਐਰਕਾ ਝੋਨਾ ਝਾਨਾ, ਕੀ ਹਿਸਾਬ ਕਿਤਾਬ ਆ, ਕਿ ਪੈਸਾ ਕੋਈ ਬਚਿਆ ਵੀ ਹੈ ਨਾ ਕਦਾ।
ਹਾਂਜੀ ਦੱਸੋ। ਮੇਰੀ ਗੱਲ ਸੁਣ ਲਖਬੀਰ,
ਹਾਂਜੀ।
ਕਦੀ ਤੂੰ ਮੈਨੂੰ ਇਹ ਗੱਲ ਨਹੀਂ ਪੁੱਛੀ ਵੀ ਵੀਰ ਜੀ ਝੋਨਾ ਕਿੰਨੇ ਦਾ ਹੋਇਆ ਕਿੰਨੇ ਦਾ ਨਹੀਂ, ਕੀ ਮਜਬੂਰੀ ਬਣ ਗਈ ਤੇਰੀ ਪੁੱਛਣ ਦੀ?
ਉਹ ਪੁੱਛਣਾ ਭਾਜੀ ਕੀ ਆ, ਮੈਨੂੰ ਵੀ ਇਹ ਆ ਵੀ ਚੱਲ ਕੱਲ੍ਹ ਨੂੰ ਬੰਦੇ ਨੇ ਜਦੋਂ ਵੱਖਰਾ ਕੰਮ ਕਰਨਾ ਹੀ ਆ ਜਾ ਕੇ ਇੱਕ ਦਿਨ ਹੋਣਾ ਤਾਂ ਹੁੰਦਾ ਹੀ ਆ, ਵੀ ਚੱਲ ਬੰਦੇ ਨੂੰ ਪਤਾ ਹੋਵੇ ਖਰਚਾ ਕਿੰਨਾ ਕੁ ਆਉਂਦਾ ਵਾ ਪੈਲੀ ਤੇ ਕਿੰਨੀ ਕੁ ਬਚਤ ਹੁੰਦੀ ਆ। ਮੈਂ ਤਾਂ ਇਸ ਹਿਸਾਬ ਨਾਲ ਪੁੱਛਣ ਆਇਆ।
ਚਲੋ ਤੇਰਾ ਫਰਜ਼ ਵੀ ਬਣਦਾ ਵਾ, ਤੂੰ ਹਿੱਸੇਦਾਰ ਵਾ। ਬਾਕੀ ਵੇਖ ਮੇਰੀ ਗੱਲ ਸੁਣ, ਜੇ ਤੇ ਤੈਨੂੰ ਮੇਰੇ ਤੇ ਯਕੀਨ ਹੈਗਾ ਠੀਕ ਆ, ਜੇ ਨਹੀਂ ਤੇ ਤੈਨੂੰ ਮੈਂ ਪਰਚੀਆਂ ਲਿਆ ਕੇ ਵਿਖਾ ਦਿੰਦਾ ਆੜਤੀਏ ਕੋਈ ਜਿਹੜੀਆਂ ਲਿਆਂਦੀਆਂ ਵਾ ਵੀ ਕਿੰਨੇ ਦਾ ਝੋਨਾ ਹੋਇਆ ਤੇ ਕੀ।
ਹਾਂਜੀ ਹਾਂਜੀ। ਨਹੀਂ ਨਹੀਂ, ਪਰਚੀਆਂ ਮੈਂ ਕੀ ਵੇਖਣੀਆਂ ਵਾ, ਤੁਸੀਂ ਮੈਨੂੰ ਉਦਾਂ ਦੱਸ ਦਿਓ ਵੀ ਕਿੰਨੇ ਕੁ ਦਾ ਹੋਇਆ ਵਾ ਜਾਂ ਕਿੰਨੇ ਕੁ ਪੈਸੇ ਬਚਦੇ ਆ ਜਾਂ ਕੀ ਹਿਸਾਬ ਕਿਤਾਬ ਹੁੰਦਾ।
ਯਾਰ ਹਿਸਾਬ ਤੇ ਮੈਂ ਵੀ ਨਹੀਂ ਕੀਤਾ, ਜਿਹਦੇ ਲਖਬੀਰ ਉਹਨੇ ਮੈਨੂੰ ਦਿੱਤੀਆਂ ਵਾ ਕੱਚੀਆਂ ਪਰਚੀਆਂ ਤੇ ਦੂਜੀਆਂ ਤੇ ਲਿਆਉਣ ਵਾਲੀਆਂ ਵਾ,
ਅੱਛਾ, ਠੀਕ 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 ਆ।
ਤੇ ਨਾ ਹੀ ਉਹਨੂੰ ਮੈਂ ਪੁੱਛਿਆ ਵਾ ਵੀ ਕਿੰਨੇ ਪੈਸੇ ਬਣੇ ਆ ਕੀ ਹਿਸਾਬ ਕਿਤਾਬ ਆ। ਉਹ ਮੈਂ ਕਿਹਾ ਚੱਲ ਹੁਣ ਦੋ ਚਾਰ ਦਿਨ ਕਰਕੇ ਆ ਵੇਖ ਕੇ ਜਿਹਦੇ ਜਿਹਦੇ ਦੇਣ ਵਾਲੇ ਆ ਤੇ ਫਿਰ ਉਹਨੂੰ ਕਹਿਣਾ ਵੀ ਦੇ ਤੇ ਅਸੀਂ ਦੇਣੇ ਯਾਰ ਦੁਕਾਨਾਂ ਦੁਕਾਨਾਂ ਵਾਲਿਆਂ ਦੇ।
ਆਹੋ, ਪੈਸੇ ਨਾਲ ਨਾਲ ਕਲੀਅਰ ਕੀਤੇ ਜਾਣ ਤੇ ਚੰਗਾ ਵਾ।
ਤੇ ਪੈਸੇ ਯਾਰ ਹੁਣ ਤੈਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਖਾਦ ਵੀ ਮੁੱਲ ਦਵਾਈ ਵੀ ਮੁੱਲ, ਠੀਕ ਆ ਕਿ ਨਹੀਂ? ਫਿਰ ਆਪਣਾ ਮਾਤਾ ਤੇ ਕਿੰਨੇ ਪੈਸੇ ਲੱਗੇ ਆ,
ਆਹੋ, ਉਹ ਵੀ ਲੱਗੇ ਪਏ।
ਠੀਕ ਆ ਕਿ ਨਹੀਂ?
ਹਾਂਜੀ ਹਾਂਜੀ।
ਹੁਣ ਤੂੰ ਜਦੋਂ ਕਦੇ ਆਉਂਦਾ ਜਾਂਦਾ, ਤੂੰ ਉੱਥੋਂ ਹੀ ਫੜ ਲਿਆਉਂਦਾ ਵਾ ਤੇ ਮੇਰੇ ਕੋਲ ਵੀ ਲਈ ਜਾਂਦਾ। ਅਕਸਰ ਉਹਨੇ ਕੱਟਣਾ ਹੀ ਆ ਆੜ੍ਹਤੀਏ ਨੇ,
ਨਹੀਂ, ਉਹ ਤੇ ਕੱਟਣੇ ਹੀ ਕੱਟਣੇ ਉਹਦੇ ਵੱਲੋਂ ਜਿਹੜੇ ਆ ਗਏ ਉਹ ਤੇ ਕੱਟੇ ਜਾਣੇ ਪੈਸੇ।
ਠੀਕ ਆ ਕਿ ਨਹੀਂ?
ਉਹਨੇ ਤੇ ਕੱਟ ਕੇ ਦੇਣੇ ਪੈਸੇ ਸਾਰੇ।
ਤੇ ਕੋਈ ਗੱਲ ਨਹੀਂ, ਮੈਂ ਲਿਆ ਕੇ ਉਹਦੇ ਕੋਲ ਪਰਚੀਆਂ ਤੇ ਤੈਨੂੰ ਦੱਸ ਦਿੰਦਾ ਵਾ ਤੇ ਇੰਨੇ ਦਾ ਝੋਨਾ ਹੋਇਆ ਈ ਓ ਤੇ ਇੰਨੇ ਪੈਸੇ ਬਚੇ ਆ ਤੇ ਇੰਨੇ ਖਰਚੇ ਗਏ ਆ।
ਉੱਦਾਂ ਝਾੜ ਠੀਕ ਨਿਕਲਿਆ ਵਾ?
ਝਾੜ ਤੇ ਚਲੋ ਬੜਾ ਵਧੀਆ ਵਾ, ਕਿਰਪਾ ਸੀ ਮਾਲਕ ਦੀ।
ਅੱਛਾ ਅੱਛਾ। ਨਹੀਂ ਯਾਰ ਕਾ ਬਿਮਾਰੀ ਵੀ ਬੜੀ ਪਈ ਨਾ ਝੋਨੇ ਨੂੰ ਕਹਿੰਦੇ।
ਹਾਂ, ਉਹ ਪਈ ਤੇ ਪ- ਹੈਗੀ ਸੀ, ਪਰ ਇਹ ਆ ਵੀ ਮੀਂਹ ਪੈਣ ਕਰਕੇ ਨਾ ਕੰਟਰੋਲ ਹੋ ਗਿਆ ਸੀ ਬਿਮਾਰੀ ਤੇ।
ਹੂੰ ਹੂੰ।
ਉਹਦਾ ਹਲਦੀ ਜੀ ਪਈ ਸੀ।
ਬਿਲਕੁਲ, ਇਹ ਤਾਂ ਗੱਲ ਹੈ। ਵੈਸੇ ਗੱਲ ਆ ਵੀਰ ਜੀ, ਪੰਜਾਬ ਚ ਐਰਕਾ ਮੇਰੇ ਹਿਸਾਬ ਨਾਲ ਬਹੁਤਾ ਨਹੀਂ ਨਾ, ਸੱਠ ਕੁ ਪਰਸੈਂਟ ਝੋਨਾ ਖਰਾਬ ਹੋ ਗਿਆ ਹੋਣਾ ਅਮ ਪਾਣੀ ਆਉਣ ਕਰਕੇ।
ਪਾਣੀ ਆਉਣ ਕਰਕੇ ਫਿਰ ਬਹੁ ਤੈਨੂੰ ਪਤਾ ਹੀ ਹੁਣ ਡੇਰੇ ਬਾਬੇ ਨਾਨਕ ਵੱਲ ਕੀ ਬਣ ਡਿਆ, ਉੱਤੋਂ ਦੀ ਪਾਣੀ ਲੰਘ ਗਿਆ ਰੇਤ।
ਹਰੀ ਕੇ ਪੱਤਰਾਂ ਵਾਲੇ ਪਾਸੇ ਲੱਖਾਂ ਕਿੱਲੇ ਜ਼ਮੀਨ ਤਬਾਹ ਹੋ ਗਈ।
ਹਾਂ, ਤੇ ਹੋਰ ਕੋਈ ਗੱਲ ਪੁੱਛਣੀ ਆ?
ਨਹੀਂ ਨਹੀਂ, ਹੋਰ ਤਾਂ ਨਹੀਂ, ਮੈਂ ਤਾਂ ਉਦਾਂ ਹੀ ਪੁੱਛਣ ਆਇਆ, ਮੈਂ ਭਾਈ ਨੂੰ ਮੈਂ ਪੁੱਛਦਾ ਭਲਾ।
ਅੱਛਾ ਅੱਛਾ, ਉਹ ਮੈਂ ਉਹ ਹੀ ਵੇਖਣ ਡਿਆ ਹਾਂ। ਤੇ ਚੱਲ ਕੋਈ ਨਹੀਂ, ਤੂੰ ਕਰ ਆਪਣਾ ਕੰਮ ਕਰ।
ਹਾਂ ਚਲੋ ਠੀਕ ਆ, ਤੁਸੀਂ ਵੇਖ ਲਓ ਜੇ ਕਿਤੇ ਰਹਿੰਦੇ ਹੋਰ ਤੇ ਕਰ ਲਓ ਨੋਟ।
ਹਾਂ ਠੀਕ ਆ, ਠੀਕ ਠੀਕ। ਮੈਨੂੰ ਇਹਦੀ ਸਮਝ ਨਹੀਂ ਆਈ, ਅੱਜ ਤੱਕ ਇਹਨੇ ਕਦੀ ਮੇਰੇ ਕੋਲ ਹਿਸਾਬ ਨਹੀਂ ਪੁੱਛਿਆ ਤੇ ਅੱਜ ਪੁੱਛਣ ਡਿਆ ਵੀ ਕਿੰਨੇ ਦਾ ਝੋਨਾ ਹੋਇਆ, ਕੀ ਹਿਸਾਬ ਕਿਤਾਬ ਆ, ਕੀ ਨਹੀਂ। ਹੁਣ ਦੱਸ, ਮੈਨੂੰ ਤੇ ਸਮਝ ਨਹੀਂ ਆਉਂਦੀ ਨਾ ਮੈਂ ਘਰ ਦੇ ਵਿੱਚ ਕੋਈ ਹੇਰਾ ਫੇਰੀ ਕੀਤੀ ਆ, ਕੋਈ ਗੱਲ ਨਹੀਂ ਆ। ਜੇ ਤੈਨੂੰ ਸ਼ੱਕ ਵਾ ਤਾਂ ਸ਼ਰੇਆਮ ਕਹਿ ਵੀ ਭਾਜੀ ਮੈਨੂੰ ਇੱਦਾਂ ਕਰਕੇ ਨਾ ਡਾਊਟ ਜਿਹਾ ਵਾ ਤੇ ਮੈਨੂੰ ਹਿਸਾਬ ਕਿਤਾਬ ਦੱਸੋ ਵੀ ਕੀ ਬਣ ਡਿਆ। ਮੇਰੇ ਹਿਸਾਬ ਨਾਲ ਜਨਾਨੀ ਨੇ ਕਹਿ ਤਾ ਹੋਣਾ ਵਾ ਤੇ ਉੱਦਾਂ ਹੀ ਆ ਗਿਆ, ਆਣ ਕੇ ਝੁੱਡੂ ਜਿਹਾ ਪੈ ਗਿਆ ਮੇਰੇ ਲਾਗੇ। ਚੱਲ ਕੋਈ ਨਹੀਂ, ਉਹਦਾ ਫਰਜ਼ ਵੀ ਬਣਦਾ ਵਾ। ਹੁਣ ਇੱਦਾਂ ਕਰਦਾ, ਲਿਆ ਕੇ ਪਰਚੀਆਂ ਤੈਨੂੰ ਵਿਖਾ ਦਿੰਦਾ ਵੀ ਇੰਨਾ ਝੋਨਾ ਹੋਇਆ ਈ ਓ, ਇੰਨਾ ਕੱਟ ਕਟਾ ਉਹਨੇ ਕਰ ਲਿਆ ਈ ਓ, ਤੇ ਬਾਕੀ ਦੇਣ ਵਾਲੇ ਆ, ਵੇਖ ਲੈ ਦੇਣੇ ਆ ਠੀਕ ਆ, ਨਹੀਂ ਦੇਣੇ ਤੇ ਤੇਰੀ ਮਰਜ਼ੀ ਕਿੱਦਾਂ ਕਰਨੀ ਆ।
ਮੰਮੀ ਬੈਠੇ ਹੋ?
ਹਾਂ ਹਾਂ ਬੈਠੀ ਆ।
ਕਿਵੇਂ ਤੁਹਾਡੀ ਸਿਹਤ ਹੁਣ ਠੀਕ ਹੋ?
ਠੀਕ ਆ ਮਾੜੀ ਮੋਟੀ।
ਤੇ ਬਾਹਰ ਧੁੱਪੇ ਬਹਿ ਜਾਣਾ ਸੀ, ਅੰਦਰ ਠਾਰ ਆ ਥੋੜੀ ਜਿਹੀ, ਧੁੱਪ ਸੇਕੋ ਸਗੋਂ ਸਰੀਰ ਸੈੱਟ ਹੁੰਦਾ ਹੈ।
ਆਹੋ, ਨਹੀਂ ਕੋਈ ਨੀ, ਚੱਲ ਜਾਂਦੀ ਆ ਧੁੱਪੇ ਵੀ। ਓਦਾਂ ਮੈਂ ਜਰੀ ਕੁ ਲੰਮੀ ਪਈ ਹਾਂ ਤੇ ਮੈਂ ਕਿਹਾ ਹੁਣ ਉੱਠ ਕੇ ਜਰਾ ਕੁ।
ਕੋਈ ਨਹੀਂ, ਮੈਂ ਤੁਹਾਨੂੰ ਮੰਜਾ ਡਾ ਦੇਣੀ ਆ ਧੁੱਪੇ ਤੇ ਤੁਸੀਂ ਉੱਥੇ ਬੈਠੋ ਥੋੜੀ ਦੇਰ, ਸੇਕ ਨਾਲ ਥੋੜਾ ਸਰੀਰ ਸੈੱਟ ਹੁੰਦਾ ਹੈ।
ਆਹੋ, ਉਹ ਤਾਂ ਗੱਲ ਤੇਰੀ ਠੀਕ ਆ, ਧੁੱਪ ਦੇ ਵਿੱਚ ਹੋ ਹੀ ਜਾਂਦਾ ਸਰੀਰ।
ਤੇ ਹੋਰ ਰੋਟੀ ਪਾਣੀ ਖਾਧਾ ਮੰਮੀ ਤੁਸੀਂ?
ਖਾ ਲਿਆ ਰੋਟੀ ਪਾਣੀ।
ਠੀਕ ਆ, ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨ ਆਈ ਸੀ।
ਹਾਂ ਦੱਸ।
ਮੇਰੀ ਨਾ ਸਹੇਲੀ ਦੀ ਮੰਮੀ ਨਹੀਂ ਠੀਕ ਹੈਗੀ ਤੇ ਮੈਂ ਕਿਹਾ ਚੱਲ ਪਤਾ ਲੈ ਆਨੀ ਆ।
ਅੱਛਾ ਅੱਛਾ।
ਥੋੜੀ ਜ਼ਿਆਦਾ ਨਹੀਂ ਠੀਕ ਹੈਗੇ।
ਹਾਂ ਹਾਂ, ਕੀ ਹੋਇਆ ਸਹੇਲੀ ਦੀ ਮੰਮੀ ਨੂੰ?
ਮੰਮੀ ਬੀਪੀ ਲੋ ਹੋਇਆ ਸੀ ਤੇ ਇਨਫੈਕਸ਼ਨ ਆ ਗਈ ਆ, ਤੇ ਫਿਰ ਹੁਣ ਘਰੇ ਹੀ ਆ ਓਦਾਂ, ਦੋ ਕੁ ਦਿਨ ਹੀ ਰਹੇ ਸੀ ਹਸਪੀਟਲ।
ਅੱਛਾ ਅੱਛਾ
ਤੇ ਮੈਂ ਕਿਹਾ ਚੱਲ ਚੰਗੇ ਨਹੀਂ ਲੱਗੀਦਾ, ਮੇਰੀ ਪੱਕੀ ਸਹੇਲੀ ਆ, ਨਾਲੇ ਲਾਗੇ ਹੀ ਆ, ਤੇ ਪਤਾ ਲੈ ਆਨੇ ਆ।
ਹੂੰ ਤੇ ਗੱਲ ਸੁਣ ਮੇਰੀ, ਲੱਗਣਾ ਤੇ ਤੈਨੂੰ ਗੁੱਸਾ ਹੀ ਆ ਮੇਰੀ ਗੱਲ ਦਾ, ਤੇ ਸੱਚੀ ਗੱਲ ਲੱਗਦੀ ਵੀ ਬੁਰੀ ਆ। ਇਹ ਮੈਨੂੰ ਦੱਸ, ਮੈਂ ਇੰਨੀ ਬਿਮਾਰ ਰਹੀ ਆ, ਤੇਰੀ ਸਹੇਲੀ ਕਿੰਨਾ ਕੁ ਮੇਰਾ ਪਤਾ ਲੈਣ ਆਈ ਆ?
ਉਹ ਮੰਮੀ, ਉਹਦੀ ਸੱਸ ਪਹਿਲੇ ਨਹੀਂ ਸੀ ਠੀਕ, ਉਹਦੇ ਕੋਲ ਨਿਕਲਿਆ ਨਹੀਂ ਜਾਂਦਾ ਹੈਗਾ। ਨ- ਉਹਦੇ ਨਿਆਣੇ ਆ ਤਿੰਨ ਛੋਟੇ ਛੋਟੇ।
ਤੇ ਤੇਰੀ ਸੱਸ ਠੀਕ ਵਾ ਜਿਹੜੀ ਤੂੰ ਤੁਰ ਪਈ ਆ?
ਉਹ ਤੇ ਮੰਮੀ ਮੈਨੂੰ ਪਤਾ ਹੀ ਹੈ।
ਆਹੋ।
ਨਹੀਂ, ਉਹਨੇ ਫੋਨ ਕੀਤਾ ਸੀ ਮੈਨੂੰ ਤਿੰਨ ਚਾਰ ਵਾਰ, ਕਹਿੰਦੀ ਮੰਮੀ ਨਾਲ ਗੱਲ ਕਰਾ ਆਪਣੀ ਨਾਲ, ਪਰ ਤੁਸੀਂ ਠੀਕ ਨਹੀਂ ਸੀ। ਮੈਂ ਉਹਨੂੰ ਕਿਹਾ ਕੋਈ ਨਹੀਂ ਮੰਮੀ, ਜਦੋਂ ਠੀਕ ਹੋਣਗੇ ਨਾ ਫਿਰ ਮੈਂ ਤੇਰੀ ਗੱਲ ਕਰਾ ਦੂੰਗੀ।
ਨਹੀਂ, ਐਵੇਂ ਪੱਜ ਪੁੱਜ ਨਾ ਮਾਰ ਤੂੰ ਮੈਨੂੰ, ਸਭ ਮੈਂ ਸਭ ਕੁਛ ਜਾਣਨੀ ਆ। ਤੂੰ ਐਵੇਂ ਬਹਾਨੇ ਨਾ ਮਾਰ ਜਾਣ ਦੀ ਮਾਰੀ, ਕਿਤੇ ਨੀ ਗਾ ਜਾਣਾ ਬਾਹਰ, ਕੰਪੈਨ ਲੱਗੀ ਆ, ਬੰਦੇ ਲੱਗੇ ਆ।
ਚਲੋ ਠੀਕ ਹੈ, ਕੋਈ ਨਹੀਂ ਮੰਮੀ, ਤੁਸੀਂ ਜੋ ਕਹਿ ਤਾ ਨਾ ਉਹੀ ਕਰਾਂਗੀ। ਨਹੀਂ ਜਾਂਦੇ ਅਸੀਂ ਅੱਜ।
ਆਹੋ, ਬੰਦੇ ਲੱਗੇ ਨੇ ਬਾਹਰ, ਕਿਤੇ ਚਾਹ ਘੱਲਣੀ ਬਣਾ ਕੇ, ਕਿਤੇ ਰੋਟੀ ਪਕਾਉਣੀ, ਕੁਛ ਕਰਨਾ, ਤੇ ਤੂੰ ਉੱਠ ਕੇ ਤੇ ਹੁਣ ਉਹਦੀਆਂ ਤੇਲੇ ਸਹੇਲੀਆਂ ਦੀਆਂ ਨੇ ਖਬਰਾਂ ਸੱਸਾਂ ਦੀਆਂ।
ਚੱਲ ਕੋਈ ਨਹੀਂ ਮੰਮੀ, ਚਾਹ ਪਾਣੀ ਤੇ ਭੇਜਤਾ ਹੁਣ, ਤੇ ਰੋਟੀ ਸਬਜ਼ੀ ਬਣੀ ਆ, ਚੌਲ ਤੇ ਫੁਲਕੇ ਬਣਾ ਲੈਣੀ ਆ, ਤੇ ਤੁਸੀਂ ਰੋਟੀ ਖਾਣੀ ਤੇ ਤੁਹਾਨੂੰ ਲਿਆ ਦਾਂ।
ਕੋਈ ਨੀ, ਮੈਂ ਅਜੇ ਖਾਧੀ ਆ, ਠਹਿਰ ਕੇ ਖਾਵਾਂਗੀ ਹੁਣ ਮੈਂ, ਪਰ ਜਾਣਾ ਨੀਗਾ ਕਿਤੇ ਵੀ, ਰਮਾਨ ਨਾਲ ਘਰ ਬਹੋ।
ਠੀਕ ਆ ਮੰਮੀ, ਕੋਈ ਗੱਲ ਨਹੀਂ, ਤੁਸੀਂ ਆਰਾਮ ਕਰੋ, ਬਾਹਰ ਆ ਜਾਓ, ਨਾਲੇ ਧੁੱਪ ਸੇਕੋ, ਤੇ ਮੈਂ ਤੁਹਾਨੂੰ ਰੋਟੀ ਪਾ ਕੇ ਲਿਆ ਕੇ ਦਿੰਦੀ।
ਚੱਲ ਕੋਈ ਨੀ, ਆ ਜਾਂਦੀ ਆ ਬਾਹਰ, ਬਾਹਰ ਹੀ ਬਹਿਨੇ ਤੇ ਬਾਹਰ ਕਿੱਡੇ ਫਫੜੇ ਕਰਨ ਲਈ, ਸਹੇਲੀ ਦੀ ਮਾਂ ਨੀ ਠੀਕ ਹੈਂ। ਦੱਸ, ਸਹੇਲੀ ਦੀ ਮਾਂ ਦਾ ਤੈਨੂੰ ਫਿਕਰ ਪੈ ਗਿਆ, ਮੈਨੂੰ ਤਾਂ ਇੱਥੇ ਖਰਚੇ ਤੋਂ ਕਦੀ ਪੁੱਛਿਆ ਨੀ ਕਿ ਤੇਰਾ ਕੀ ਹਾਲ ਆ ਤੇ ਕੀ ਨਹੀਂ। ਅੱਜ ਤੂੰ ਫਫੜੇ ਕਰਨ ਲੱਗ ਪਈ ਆਂ ਜਾਣ ਦੀ ਮਾਰੀ। ਮੈਂ ਜਾਣਨੀ ਆ ਸਭ ਕੁਝ, ਜਾਣ ਮੈਂ ਵੀ ਨਹੀਂ ਦੇਣਾ। ਆਹ ਕਰਦੀ ਫਿਰਦੀ ਗੱਲਾਂ, ਫਫੜੇ ਕਿੱਡੇ ਆ। ਮੈਂ ਨਹੀਂ, ਇੰਨੀ ਚਲਾਕੀ ਹੈ ਇਹਦੇ ਵਿੱਚ, ਇੰਨੀ ਚਲਾਕੀ ਹੈ, ਕੋਈ ਗੱਲ ਨਹੀਂ ਕਰਨ ਵਾਲੀ ਹੈ। ਜਦੋਂ ਮਤਲਬ ਹੋਵੇ ਕਿੱਡੀ ਮਿੱਠੀ ਬਣਦੀ ਆ, ਚਾਹ ਲਿਆਵਾਂ, ਰੋਟੀ ਲਿਆਵਾਂ, ਅੱਗੋਂ ਪਿੱਛੋਂ ਤੋਂ ਕਿਤੇ ਮੈਨੂੰ ਪੁੱਛਿਆ ਨਹੀਂ ਕਦੀ ਚਾਹ ਰੋਟੀ। ਅੱਜ ਤੂੰ ਰੋਟੀਆਂ ਚਾਵਾਂ ਪਿਆ ਪਿਆਲਦੀ ਫਿਰਨੀ ਆ ਮੈਨੂੰ ਜਾਣ ਦੀ ਮਾਰੀ। ਜਿੰਨੇ ਮਰਜ਼ੀ ਫਫੜੇ ਕਰ, ਮੈਂ ਜਾਣ ਤੇ ਨਹੀਂ ਮੈਂ ਦੇਣਾ, ਕੋਈ ਗੱਲ ਨਹੀਂ। ਕਰ ਕੰਮ ਇੱਥੇ ਘਰ ਬਈ ਕੇ ਰਮਾਨ ਨਾਲ।
ਰਮਨ।
ਹਾਂਜੀ।
ਓਏ ਲਖਬੀਰ ਹੁਣੀ ਕਿੱਥੇ ਆ?
ਕਹਿਣ ਡਈ ਸੀ ਸਿਰ ਜਿਹਾ ਦੁਖਣ ਡਿਆ, ਫਿਰ ਅੱਡੇ ਵੱਲ ਨੂੰ ਚਲ ਗਏ ਆ।
ਅੱਛਾ ਅੱਛਾ, ਇੱਧਰ ਆ, ਮੈਂ ਗੱਲ ਕਰਨੀ ਸੀ ਤੇਰੇ ਨਾਲ ਇੱਕ।
ਕਿਹੜੀ ਗੱਲ ਵਾ ਹੁਣ ਜਿਹੜੀ ਕਰਨੀ ਆ?
ਆ ਜਾ ਦੱਸਾਂ ਤੈਨੂੰ ਦੱਸਾਂ ਤੈਨੂੰ।
ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਉਹ ਮੈਂ ਡਿਆ ਸੀ ਹਿਸਾਬ ਕਿਤਾਬ ਵੇਖਣ ਵੀ ਕਿੰਨੇ ਕਿੰਨੇ ਪੈਸੇ ਕਿਹਦੇ ਦੇਣੇ ਆ, ਕੀ ਬਣ- ਕਰਨਾ ਵਾ।
ਹਾਂ। ਅੱਛਾ।
ਤੇ ਮੇਰੇ ਵੱਲ ਆ ਗਿਆ ਲਖਬੀਰ। ਅਹੇ ਵੀਰ ਜੀ, ਮੈਂ ਤੁਹਾਡੇ ਵੱਲ ਆਇਆ ਹਾਂ ਯਾਰ, ਕਾ ਝੋਨਾ ਕਿੰਨੇ ਦਾ ਹੋਇਆ?
ਹੂੰ। ਅੱਛਾ।
ਮੈਂ ਕਿਹਾ ਲਖਬੀਰ ਯਾਰ, ਇੰਨਾ ਚਿਰ ਹੋ ਗਿਆ ਕਦੀ ਤੂੰ ਮੈਨੂੰ ਪੁੱਛਿਆ ਹੀ ਨਹੀਂ,
ਆਹੋ।
ਤੇ ਤੂੰ ਹੁਣ ਮੈਨੂੰ ਪੁੱਛਣ ਡਿਆ ਵੀ ਝੋਨਾ ਕਿੰਨੇ ਦਾ ਹੋਇਆ। ਮੈਂ ਕਿਹਾ ਝੋਨਾ ਲਾ ਲਾ ਹਿਸਾਬ ਵੀ ਖਾਦ ਪਾਣੀ ਲਿਆਂਦਾ ਵਾ, ਦਵਾਈਆਂ ਦਵਾਈਆਂ ਲਿਆਂਦੀਆਂ, ਬਾਕੀ ਮਾਤਾ ਤੇ ਕਿੰਨੇ ਪੈਸੇ ਲੱਗੇ ਆ।
ਆ।
ਤੇ ਮੈਂ ਕਿਹਾ ਮੇਰੇ ਕੋਲ ਤਾਂ ਹੈਗੀਆਂ ਕੱਚੀਆਂ ਪਰਚੀਆਂ, ਤੇ ਬਾਕੀ ਉੱਥੇ ਹਿਸਾਬ ਕਿਤਾਬ ਕਰਕੇ ਉਹਨੂੰ ਪੁੱਛ ਲਾਂਗੇ। ਤੇ ਮੈਂ ਕਿਹਾ ਤੂੰ ਵੀ ਤੇ ਲਿਆਉਂਦਾ ਰਿਹਾ ਵਿੱਚੋਂ ਪੈਸੇ।
ਫੇਰ?
ਆਹੋ, ਮੈਂ ਲਿਆਉਂਦਾ ਰਿਹਾ ਵਾਂ। ਤੇ ਮੈਂ ਕਿਹਾ ਚੱਲ ਫਿਰ ਬਹਿ ਕੇ ਕਰ ਲੈਨੇ ਹਿਸਾਬ ਕਿਤਾਬ, ਤੈਨੂੰ ਦੱਸ ਦਿੰਦਾ ਮੈਂ ਵੀ ਕਿੰਨੇ ਪੈਸੇ ਬਚੇ ਆ ਤੇ ਕੀ ਬਣਿਆ।
ਮੈਨੂੰ ਸਮਝ ਨਹੀਂ ਆਉਂਦੀ, ਅੱਗੇ ਤਾਂ ਕਦੀ ਇਹਨੇ ਪੁੱਛਿਆ ਨਹੀਂ ਤੇ ਹੁਣ ਕੀ ਹੋ ਗਿਆ ਜਿਹੜਾ ਤੁਹਾਨੂੰ ਹਿਸਾਬ ਕਿਤਾਬ ਪੁੱਛਣ ਡਿਆ ਵਾ? ਬਸ ਉਹਦਾ ਨਹੀਂਗਾ, ਉਹ ਅੰਦਰੋਂ ਕਹਿੰਦੀ ਹੋਣੀ ਆ ਵੀ ਪੁੱਛ ਭਲਾ ਵੀ ਕਿੰਨੇ ਕੁ ਪੈਸੇ ਬਚਦੇ ਆ ਤੇ ਸ਼ਹਿਰ ਸ਼ੂਰ ਜਾਈਏ, ਲੀੜਾ ਕੱਪੜਾ ਬਣਾਈਏ, ਕਿਉਂਕਿ ਫਿਰਨ ਤੁਰਨ ਨੂੰ ਬਥੇਰੀ ਕਾਹਲੀ ਆ ਉਹ।
ਮੈਨੂੰ ਨਹੀਂ ਪਤਾ ਵੀ ਉਹਨੇ ਕਿਹਾ ਵਾ ਕਿ ਜਾਂ ਆਪਣੇ ਆਪ ਆਇਆ ਈ ਉਹ, ਤੇ ਇਦਾਂ ਦੀਆਂ ਗੱਲਾਂ ਡਿਆ ਸੀ ਕਰਨ। ਇਹ ਭਲਕੇ ਜਦੋਂ ਕਿਤੇ ਅੱਡ ਹੋਣਾ ਵਾ, ਪਤਾ ਤਾਂ ਲੱਗੇ ਵੀ ਖਰਚਾ ਕਿੰਨਾ ਕੁ ਆ ਜਾਂਦਾ ਫਸਲ ਤੇ, ਇਦਾਂ ਦੀਆਂ ਗੱਲਾਂ ਡਿਆ।
ਲੈ ਤੇ ਅੱਡ ਹੋਣ ਦੀਆਂ ਸਲਾਹਾਂ ਤਾਂ ਨਹੀਂ ਕਰਨ ਡਏ ਜਿਹੜਾ ਤੁਹਾਨੂੰ ਹਿਸਾਬ ਕਿਤਾਬ ਪੁੱਛਣ ਡਿਆ ਵਾ? ਮੈਨੂੰ ਤੇ ਇਦਾਂ ਦੀ ਗੱਲ ਲੱਗਣ ਡਈ ਆ।
ਰਮਨ ਨੇ ਇਹ ਗੱਲ ਨਹੀਂ ਉਹਨੇ ਮੈਨੂੰ ਕਹੀ ਵੀ ਅਸੀਂ ਅੱਡ ਹੋਣਾ ਵਾ, ਸਿਰਫ ਮੈਨੂੰ ਕਹਿੰਦਾ ਕਿਤੇ ਦੋਵਾਂ ਚੌਵਾਂ ਸਾਲਾਂ ਨੂੰ ਅਕਸਰ ਹੋਣਾ ਹੀ ਆ।
ਚੱਲ ਇਹ ਗੱਲ ਤਾਂ ਛੱਡੋ ਹਾਂ, ਹੋ ਜਾਣਗੇ ਤੇ ਹੋ ਜਾਣਾ। ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਕਰਨ ਕਹਿਣ ਡਿਆ ਸੀ ਵੀ ਮੰਮਾ ਮੈਂ ਬਾਹਰ ਨੀ ਗਾ ਜਾਣਾ।
ਅੱਛਾ।
ਚੱਲ ਚੰਗਾ ਹੋਇਆ ਉਹਨੇ ਸਲਾਹ ਬਦਲ ਲਈ ਆ। ਕਹਿੰਦਾ ਇੱਥੇ ਮੈਂ ਨਾ ਕੋਈ ਕੋਰਸ ਕਰ ਲੈਣਾ ਵਾ, ਪਤਾ ਨਹੀਂ ਕਿਹੜੇ ਕੋਰਸ ਦਾ ਕਹਿਣ ਡਿਆ ਸੀ, ਮੈਂ ਪਤਾ ਕੀਤਾ ਵਾ। ਮੰਮਾ ਤੇ ਖਰਚਾ ਵਾਹਵਾ ਆ ਜਾਂਦਾ ਵਾ, ਤੁਸੀਂ ਪਾਪਾ ਨੂੰ ਪੁੱਛ ਲਿਓ। ਮੈਂ ਕਿਹਾ ਵੀ ਪਾਪਾ ਨੂੰ ਮੈਂ ਕੀ ਪੁੱਛਣਾ ਵਾ, ਉਹਨਾਂ ਹਾਂ ਕਰ ਹੀ ਦੇਣੀ ਆ। ਨਾਲੇ ਮੇਰੀ ਸੁਣੋ ਗੱਲ, ਆਪਣੀਆਂ ਅੱਖਾਂ ਸਾਹਮਣੇ ਰਹੂਗਾ। ਬਾਹਰ ਨਿਆਣਾ ਚੱਲ ਜੇ, ਅਸੀਂ ਮੂੰਹ ਚੁੱਕ ਚੁੱਕ ਕੇ ਉਡੀਕਦੇ ਰਹਿਣਾ, ਕੀ ਪਤਾ ਪੰਜਾਂ ਸਾਲਾਂ ਨੂੰ ਆਉਣਾ ਕਿ ਸੱਤਾਂ ਸਾਲਾਂ ਨੂੰ ਆਉਣਾ, ਤੇ ਅਸੀਂ ਇਕੱਲਿਆਂ ਨੇ ਇੱਥੇ ਕੀ ਕਰਨਾ ਵਾ? ਚੱਲ ਇੱਥੇ ਰਹੂਗਾ, ਕੋਰਸ ਕਰੂਗਾ, ਇੱਥੇ ਮਾੜੀ ਚੰਗੀ ਕੋਈ ਨੌਕਰੀ ਕਰ ਲੂਗਾ, ਸਵੇਰੇ ਜਾਊਗਾ ਤੇ ਸ਼ਾਮਾਂ ਨੂੰ ਆਪਣੇ ਘਰ ਤੇ ਆ ਜਾਊਗਾ।
ਓਏ ਉਹ ਰਮਨ, ਮੈਂ ਤੇਰੀ ਗੱਲ ਮੰਨਦਾ ਵਾਂ, ਪਰ ਉਹਦੀ ਨਾ ਇੱਥੇ ਸੰਗਤ ਨਹੀਂ ਆ ਚੰਗੀ। ਤੈਨੂੰ ਪਤਾ ਵਾ ਜਿੱਦਾਂ ਦੇ ਮੁੰਡੇ ਉਹਦੇ ਨਾਲ ਰਹਿੰਦੇ ਆ।
ਉਹਨੂੰ ਇੱਕ ਵਾਰ ਤੁਸੀਂ ਸਮਝਾ ਦਿਓ ਨਾ ਵੀ ਪੁੱਤ ਜੇ ਤੇ ਇੱਥੇ ਰਹਿਣਾ ਵਾ ਤਾਂ ਆਪਣੀਆਂ ਆਦਤਾਂ ਬਦਲਣੀਆਂ ਪੈਣੀਆਂ ਵਾ। ਜੇ ਤੂੰ ਕਵੇਂ ਮੈਂ ਮੁੰਡਿਆਂ ਦੇ ਨਾਲ ਗੇੜੀਆਂ ਦਿੰਦਾ ਫਿਰਾਂ, ਉਹ ਨੀ ਉਹ ਕੰਮ ਸਾਡੇ ਕੋਲ ਬਣਨਾ, ਫੇਰ ਤੇ ਤੈਨੂੰ ਕਿਸੇ ਨਾ ਕਿਸੇ ਪਾਸੇ ਘਲਾਉਣਾ ਹੀ ਆ।
ਕਿਹਾ ਉਹਨੇ ਮੈਨੂੰ ਦੇਣਾ ਵਾ ਵੀ ਕੋਈ ਨਹੀਂ ਪਾਪਾ, ਮੈਂ ਹਟ ਜਾਊਂ ਉਹਨਾਂ ਨਾਲ। ਮੈਨੂੰ ਪਤਾ ਨਾ ਉਹਨਾਂ ਨੇ ਹਟਣ ਦੇਣਾ। ਜੇ ਇੱਥੇ ਨਾ ਮਿਲੇ ਤਾਂ ਉਹਨਾਂ ਮਗਰ ਸ਼ਹਿਰ ਚੱਲ ਜਾ ਕਰਨਾ, ਫਿਰ ਕੀ ਕਹਿਣਾ ਤੂੰ?
ਹੁਣ ਮੈਂ ਵੀ ਨਿਆਣਾ ਆਇਆ ਸੀ, ਕੀ ਉਹਨੂੰ ਕਹਿੰਦੀ, ਤੁਸੀਂ ਵੀ ਸਿਆਣੇ ਜੀ, ਜਵਾਬ ਤੇ ਮੈਂ ਦੇ ਨਹੀਂ ਸਕਦੀ।
ਚੱਲ ਕੋਈ ਨਹੀਂ, ਕਰ ਲੈਂਦੇ ਸਲਾਹ ਕੀ ਕਰਨਾ ਵਾ, ਬਾਹਰ ਭੇਜਣਾ ਕਿ ਜਾਂ ਇੱਥੇ ਰੱਖਣਾ।
ਆਹੋ। ਚੱਲ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਜੇ ਹਿਸਾਬ ਕਿਤਾਬ ਪੁੱਛਣ ਡਿਆ ਤੁਸੀਂ ਦੱਸ ਦਿਓ, ਅਸੀਂ ਕਿਹੜਾ ਪੱਕਾ ਮਾਰਿਆ ਵਾ।
ਚੱਲ ਠੀਕ ਆ ਫਿਰ, ਮੈਂ ਵੇਖਾਂ ਕੋਈ ਬਾਹਰ ਦਾ ਕੰਮ।
ਤੁਹਾਨੂੰ ਕੀ ਮੈਂ ਦੱਸਾਂ, ਬੜੀ ਤੇਜ਼ ਵਾ, ਇਹਨੇ ਸਿਖਾਲ ਕੇ ਘੱਲਿਆ ਹੋਣਾ ਵਾ ਵੀ ਆਹ ਕੰਮ ਏਦਾਂ ਨਹੀਂ ਤੇ ਏਦਾਂ ਕਰੋ। ਫੱਫੇ ਕੁੱਟਣੀ ਆ, ਵੱਖ ਹੋਣ ਦੀਆਂ ਸਕੀਮਾਂ ਡਈ ਆ ਲਾਉਣ। ਤੇ ਕੋਈ ਗੱਲ ਨਹੀਂ, ਹੋ ਜੇ ਤੇ ਬਣਾਉਂਗੀ ਘਰ ਬਾਹਰ ਦੇ, ਨਾਲੇ ਲੱਗ ਜੂਗਾ ਪਤਾ ਵੀ ਘਰ ਕਿੱਦਾਂ ਬਣਦੇ ਆ।